ਇੱਕ ਪਿੰਡ ਨੂੰ ਰਸਤਾ ਜਾ ਰਿਹਾ, ਪੂਰੀ ਤਰ੍ਹਾਂ ਉੱਥੇ ਪਾਣੀ ਇੱਕ ਭਰਿਆ ਹੋਇਆ ਹੈ ਤੇ ਪਾਪਾ ਜੀ ਨਾਲ ਗੱਲਬਾਤ ਕਰਦੇ ਹਾਂ। ਪਾਪਾ ਜੀ, ਕਿਵੇਂ ਦੇ ਹਾਲਾਤ ਬਣੇ ਹੋਏ ਤੁਹਾਡੇ ਸਾਹਮਣੇ, ਪਾਣੀ ਪੂਰਾ ਭਰਿਆ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਦੇ- ਦੇਖੋ ਜੀ, ਜਿਹੜਾ ਨਾ ਅਠਾਸੀ ਦਾ ਹੜ੍ਹ ਮਸ਼ਹੂਰ ਗਿਣਿਆ ਜਾਂਦਾ ਵੀ ਅਠਾਸੀ 'ਚ ਹੜ੍ਹ ਪਾਣੀ ਜ਼ਿਆਦਾ ਆਇਆ ਵਾ, ਐਤਕੀ ਅਠਾਸੀ ਨਾਲੋਂ ਵੀ ਪਾਣੀ ਜ਼ਿਆਦਾ ਵਾ, ਪਾਣੀ ਜ਼ਿਆਦਾ ਵਾ। ਜਿਹੜਾ ਸਾਡਾ ਏਰੀਏ ਦਾ ਆ ਵਾ ਤੇ ਤਕਰੀਬਨ ਪੰਜਾਹ ਪਚਵੰਜਾ ਪਿੰਡਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਆ ਗਈ ਆ। ਕੋਠਿਆਂ ਦੇ ਉੱਤੇ ਸਮਾਨ ਪਿਆ ਵਾ, ਖੇਤੀਬਾੜੀ ਦਾ ਕੋਈ ਕੰਮ ਨਹੀਂ ਰਹਿ ਗਿਆ, ਮਤਲਬ ਸਾਰੀ ਫਸਲ ਮਰ ਗਈ ਆ। ਪਸ਼ੂਆਂ ਡੰਗਰਾਂ ਦਾ ਵੀ ਬਹੁਤ ਬੁਰੀ ਹਾਲਤ ਹੋਈ ਹੋਈ ਆ, ਬਹੁਤ ਬੁਰੀ ਹਾਲਤ ਆ। ਇਸ ਕਰਕੇ ਵੀ ਮਤਲਬ ਦੂਆ ਹੁਣ ਰੱਬ ਅੱਗੇ ਤਾਂ ਕੋਈ ਵੱਸ ਦੀ ਗੱਲ ਨਹੀਂ ਗੀ, ਇਹ ਹੈ ਤਾਂ ਪਰਮਾਤਮਾ ਵੱਲੋਂ ਵਾ ਇਹਦੇ ਬਾਰੇ। ਪਰ ਹੁਣ ਇੰਨਾ ਵਾ ਵੀ ਜੋ ਪ- ਪਸ਼ੂ ਡੰਗਰ ਵਾ, ਜੋ ਵੀ ਆ ਪਬਲਿਕ ਆ, ਇਹਨਾਂ ਬਾਰੇ ਆਣ ਕੇ ਜਿਹੜਾ ਸਰਕਾਰੀ ਦਾਇਰਾ ਵਾ ਆਣ ਕੇ ਗੇੜਾ ਮਾਰਨ, ਦੁੱਖ ਸੁੱਖ ਪੁੱਛਣ। ਜੇ ਕਿਸੇ ਨੂੰ ਤਰਪਾਲ ਦੀ ਲੋੜ ਆ ਜਾਂ ਕਿਸੇ ਨੂੰ ਚਾਰੇ ਦੀ ਲੋੜ ਆ ਪਸ਼ੂਆਂ ਨੂੰ, ਉਹਨਾਂ ਨੂੰ ਲਿਆ ਕੇ ਦਿੱਤਾ ਜਾਵੇ। ਜਿੰਨੀ ਵੀ ਮਦਦ ਹੁੰਦੀ ਸਰਕਾਰ ਵੀ ਕਰੇ ਤੇ, ਤੇ ਸਰਕਾਰ ਦੇ ਕਰਨ ਦੇ ਨਾਲ ਬਹੁਤ ਵਾਧਾ ਹੁੰਦਾ ਵਾ, ਨਾਲੇ ਫਰਜ਼ ਵੀ ਬਣਦਾ ਸਰਕਾਰ ਦਾ ਜੀ।
ਪਾਪਾ ਜੀ, ਸਰਕਾਰ ਵੱਲੋਂ ਕੋਈ ਪੁਖਤਾ ਪ੍ਰਬੰਧ ਕੀਤੇ ਹੋਣ ਕਿ ਜਾਂ ਕੋਈ ਹੈਲਪ ਕੀਤੀ ਹੋਵੇ ਰੋਟੀ ਪਾਣੀ ਦਾ ਕੁਛ ਇਦਾਂ ਦਾ ਕੁਛ?
ਨਹੀਂ ਜੀ, ਹਜੇ ਤੱਕ ਨਹੀਂ ਕੁਛ ਵੀ।
ਬਾਬਾ ਜੀ, ਪਰਲੀ ਸਾਈਡ ਕਿਹੜੇ ਪਿੰਡ ਲੱਗਦੇ ਆ ਸਾਰੇ? ਇਸ ਟਾਈਮ ਰਸਤਾ ਦੇਖੋ ਪੂਰਾ ਬਲੌਕ ਹੋ ਗਿਆ, ਪਾਣੀ ਭਰਿਆ ਹੋਇਆ ਪੂਰਾ। ਉਸ ਪਰਲੀ ਸਾਈਡ ਕਿਹੜੇ ਪਿੰਡ ਲੱਗਦੇ ਨੇ?
ਕਾਲੂ ਮੁੰਡੀ ਆ ਜੀ।
ਜੀ ਪਾਪਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ? ਲੋਕਾਂ ਨੇ ਝੋਨਾ ਲਗਾਇਆ ਹੋਇਆ ਸੀਗਾ, ਪਸ਼ੂ ਲੋਕਾਂ ਦੇ ਮਰ ਗਏ ਨੇ, ਪਸ਼ੂ ਰੁੜ ਗਏ ਨੇ ਅੱਧੇ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਪ੍ਰਸ਼ਾਸਨ ਦੇ ਕੀ ਪ੍ਰਬੰਧ ਨੇ ਇੱਥੇ ਸਾਰੇ?
ਕੋਈ ਪ੍ਰਬੰਧ ਨਹੀਂ ਹਜੇ ਤੱਕ ਹੋਇਆ ਜੀ, ਹਜੇ ਤੱਕ ਤੇ ਪਰੇਸ਼ਾਨੀ ਦੇ ਵਿੱਚ ਹੀ ਆ ਸਾਰੇ। ਪਸ਼ੂ ਵੀ ਲੋਕਾਂ ਦੇ ਜਿਨ੍ਹਾਂ ਦੇ ਆ, ਉਹ ਵੀ ਤਾਂ ਭੁੱਖੇ ਤਿਹਾਏ ਵਿਚਾਰੇ ਖੜੇ ਆ, ਸੜਕਾਂ ਦੇ ਉੱਤੇ ਖੜੇ ਕੀਤੇ ਹੋਏ ਆ ਕਈ ਥਾਈਂ, ਤੇ ਕੋਠਿਆਂ ਤੇ ਸਮਾਨ ਰੱਖਿਆ ਪਿਆ ਵਾ। ਖੇਤੀਬਾੜੀ ਦਾ ਵੀ ਸੌ ਪਰਸੈਂਟ ਹੀ ਨੁਕਸਾਨ ਵਾ, ਹੁਣ ਤੁਹਾਡੇ ਸਾਹਮਣੇ ਹੀ ਆ ਸਾਰੇ ਪਿੰਡਾਂ ਦਾ ਇਸ ਏਰੀਏ ਦਾ। ਤੇ ਇਸ ਕਰਕੇ ਗੌਰਮੈਂਟ ਨੂੰ ਚਾਹੀਦਾ ਵੀ ਕੋਈ ਨਾ ਕੋਈ ਹੈਲਪ, ਕਿਸੇ ਨੂੰ ਤਰਪਾਲ ਦੀ ਲੋੜ ਆ, ਕਿਸੇ ਨੂੰ ਚਾਰੇ ਦੀ ਲੋੜ ਆ, ਆਣ ਕੇ ਜੋ ਕਿ ਸਰਕਾਰੀ ਮਹਿਕਮਾ ਆਣ ਕੇ ਮਤਲਬ ਪੁੱਛ ਦੱਸ ਕਰਨ ਵੀ ਮਤਲਬ ਕਿੱਦਾਂ ਕਿਹੜੀ ਸ਼ੈ ਦੀ ਜ਼ਰੂਰਤ ਵਾ। ਫਰਜ਼ ਵੀ ਬਣਦਾ ਵਾ ਜੀ, ਸਰਕਾਰ ਦਾ ਫਰਜ਼ ਬਣਦਾ ਵਾ ਹੈਲਪ ਕਰਨੀ ਮਤਲਬ ਪਬਲਿਕ ਦੀ।
ਪਾਪਾ ਜੀ, ਹੜ੍ਹ ਵਾਲਾ ਮਾਹੌਲ ਬਣਿਆ ਹੈ ਪੂਰੇ ਪੰਜਾਬ ਦੇ ਵਿੱਚ, ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਕਿ ਤੁਹਾਨੂੰ ਨੀ ਲੱਗਦਾ ਸਰਕਾਰ ਨੂੰ ਇੱਥੇ ਆ ਕੇ ਪੁਖਤਾ ਪ੍ਰਬੰਧ ਕਰਨੇ ਚਾਹੀਦੇ? ਭਗਵੰਤ ਮਾਨ ਸਰਕਾਰ ਨੂੰ ਇੱਦਾਂ ਦੀਆਂ ਕੋਈ ਪ੍ਰਬੰਧਾਂ ਪ੍ਰਬੰਧ ਕਰਨੇ ਚਾਹੀਦੇ ਨੇ?
ਦੇਖੋ ਜੀ, ਇਹ ਜ- ਜਿਹੜੀ ਰੱਬ ਦੇ ਵੱਲੋਂ ਮਤਲਬ ਆ ਵਰਖਾ ਦਾ, ਇਹਦੇ ਬਾਰੇ ਤਾਂ ਵੱਸ ਦੀ ਗੱਲ ਨਹੀਂ ਗੀ ਕਿਸੇ ਦੇ ਵੀ ਰਹਿ ਗਈ, ਨਾ ਸਰਕਾਰ ਦੇ ਵੱਸ ਦੀ ਗੱਲ, ਨਾ ਪਬਲਿਕ ਦੇ ਵੱਸ ਦੀ ਗੱਲ ਆ। ਉਹਦੇ ਵਿੱਚ ਹੁਣ ਮਤਲਬ ਜਿਹੜਾ ਪਬਲਿਕ ਦਾ ਫ- ਜਿਹੜੀ ਹੈਲਪ ਕਰਨੀ ਉਹ ਸਰਕਾਰ ਦਾ ਫਰਜ਼ ਬਣਦਾ ਵਾ, ਉਹਦੀ ਜ਼ਿੰਮੇਵਾਰੀ ਆ ਬਣਦੀ ਵੀ ਆਣ ਕੇ ਆਪਦੇ ਨੁਮਾਇੰਦਿਆਂ ਨੂੰ ਭੇਜਣ, ਆਣ ਕੇ ਦੇਖਣ, ਜੋ ਜੋ ਵੀ ਕਿਸੇ ਨੂੰ ਜ਼ਰੂਰਤ ਵਾ ਉਹਨੂੰ ਉਹਦੀ ਉਹੋ ਜਿਹੀ ਮਦਦ ਕੀਤੀ ਜਾਵੇ ਜਿਹੋ ਜਿਹੀ ਵੀ ਆ।